ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਆਪਾਂ ਪਹਿਲਾਂ ਤੁਹਾਡੇ ਨਾਮ ਬੋਲਾਂਗੇ ਤੇ ਫਿਰ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਰੈਮੇਡੀ ਦੱਸਦੇ ਹਾਂ। ਹਾਂਜੀ, ਤੇ ਪਹਿਲਾ ਹੀ ਕਮੈਂਟ ਆਪਾਂ ਨੂੰ ਆਇਆ ਏ ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀਡੀਓ ਦੇਖਣ ਵਾਸਤੇ ਐਂਡ ਕਮੈਂਟ ਕਰਨ ਵਾਸਤੇ। ਬਹੁਤ ਬਹੁਤ ਧੰਨਵਾਦ ਕਿ ਤੁਸੀਂ ਡੇਲੀ ਕਮੈਂਟ ਕਰਦੇ ਹੋ, ਡੇਲੀ ਵੀਡੀਓ ਦੇਖਦੇ ਹੋ, ਬਹੁਤ ਵਧੀਆ ਲੱਗਦਾ ਏ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ ਵੀ ਬਹੁਤ ਜ਼ਿਆਦਾ ਧੰਨਵਾਦ। ਤੁਸੀਂ ਵੀ ਡੇਲੀ ਕਮੈਂਟ ਕਰਦੇ ਹੋ ਤੇ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਗੁਰਦਿਆਲ ਸਿੰਘ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ। ਉਹਨਾਂ ਨੇ ਨਾਮ ਨਹੀਂ ਲਿਖਿਆ ਆਈਡੀ ਤੇ। ਇਹ ਵਾਲੀ ਆਈਡੀ ਮੈਨੂੰ ਲੱਗਦਾ ਉਹਨਾਂ ਦੀ ਆ, ਬਰਨਾਲੇ, ਮਲਕੀਤ ਬਰਨਾਲਾ ਦੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਕਮੈਂਟ ਕਰਨ ਵਾਸਤੇ ਔਰ ਵੀਡੀਓ ਦੇਖਣ ਵਾਸਤੇ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਵਰਨਜੀਤ ਰਾਮਪੁਰਾ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਕਿਰਨ ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਇਸ ਵਾਰੀ ਪਤਾ ਨਹੀਂ ਬੀਜੀ ਸੀਗੇ ਕਿ ਕਿਵੇਂ ਸੀ, ਕਮੈਂਟ ਆਪਾਂ ਨੂੰ ਬਹੁਤ ਘੱਟ ਆਏ ਆ। ਤੇ ਪਲੀਜ਼ ਦੱਬ ਕੇ ਕਮੈਂਟ ਕਰਿਆ ਕਰੋ। ਆਪਾਂ ਤੁਹਾਡਾ ਤੁਹਾਨੂੰ ਪਤਾ ਹੀ ਆ, ਆਪਾਂ ਡੇਲੀ ਤੁਹਾਡੇ ਨਾਮ ਬੋਲਦੇ ਆ ਤੇ ਤੁਸੀਂ ਦੱਬ ਕੇ ਕਮੈਂਟ ਕਰਿਆ ਕਰੋ। ਤੇ ਇਸ ਵਾਲੀ ਵੀਡੀਓ ਨੂੰ ਆਪਣੀ ਨੂੰ ਜ਼ਿਆਦਾ ਤੁਸੀਂ ਸ਼ੇਅਰ ਨਹੀਂ ਕੀਤਾ ਹੋਊਗਾ ਤੇ ਆਪਾਂ ਨੂੰ ਵਿਊਜ਼ ਵੀ ਬਹੁਤ ਘੱਟ ਆਏ। ਤੇ ਵੀਡੀਓ ਬਹੁਤ ਵਧੀਆ ਸੀਗੀ ਵੈਸੇ ਤੇ ਕੰਮ ਦੀ ਵੀਡੀਓ ਸੀਗੀ ਹਨਾ, ਤੇ ਕਮੈਂਟ ਵੀ ਆਪਾਂ ਨੂੰ ਘੱਟ ਆਏ ਆ ਬਹੁਤ। ਤੇ ਪਲੀਜ਼ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਤੇ ਬਾਕੀ ਤੁਸੀਂ ਵੀਡੀਓ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਕਮੈਂਟ ਕਰਨ ਵਾਸਤੇ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਚਲੋ ਜੀ, ਕਰਦੇ ਆਂ ਭੈਣੋ ਆਪਾਂ ਵੀਡੀਓ ਸ਼ੁਰੂ। ਤੇ ਅੱਜ ਕੱਲ ਦਾ ਟਾਈਮ ਜਿਹੜਾ ਹੈਗਾ ਇਹ ਬਹੁਤ ਜ਼ਿਆਦਾ ਗਰਮੀ ਹੋ ਗਈ ਆ ਤੇ ਉਹਦੇ ਵਾਸਤੇ ਆਪਣੇ ਸਕਿਨ ਦੇ ਉੱਪਰ ਟੈਨਿੰਗ ਜੀ ਹੋ ਜਾਂਦੀ ਹੈ ਹਨਾ, ਸਨਬਰਨ ਜੀ ਹੋ ਜਾਂਦੀ ਹੈ ਤੇ ਉਹਦੇ ਵਾਸਤੇ ਆ। ਤੇ ਚਿਹਰੇ ਤੇ ਤੁਹਾਨੂੰ ਵਧੀਆ ਗਲੋ ਆ ਜਾਊਗਾ ਇੱਕ ਵਾਰੀ ਤੁਸੀਂ ਰੈਮੇਡੀ ਯੂਜ਼ ਕਰੋਗੇ ਨਾ।
ਕਿਤੇ ਵੀ ਤੁਸੀਂ ਆਉਣਾ ਜਾਣਾ ਹੋਵੇ ਪਾਰਟੀ ਤੇ, ਕਿਤੇ ਪ੍ਰੋਗਰਾਮ ਤੇ, ਕਿਉਂਕਿ ਆਹ ਟਾਈਮ ਦੇ ਵਿੱਚ ਵੈਸੇ ਚਲੋ ਵਿਆਹ ਸ਼ਾਦੀਆਂ ਤਾਂ ਬੰਦ ਹੋ ਜਾਂਦੇ ਆ, ਪਰ ਫਿਰ ਵੀ ਹੁੰਦਾ ਹੈ ਕਿ ਛੋਟੇ ਮੋਟੇ ਹਨਾ ਪਾਰਟੀਆਂ ਵਗੈਰਾ ਆਉਂਦੀਆਂ ਰਹਿੰਦੀਆਂ ਆਪਾਂ ਨੂੰ, ਤੇ ਤੁਸੀਂ ਜ਼ਰੂਰ ਇਹ ਵਾਲਾ ਰੈਮੇਡੀ ਲਗਾ ਕੇ ਜਦੋਂ ਕੋਈ ਵੀ ਇਦਾਂ ਦਾ ਕੋਈ ਪ੍ਰੋਗਰਾਮ ਆ ਗਿਆ ਤੇ ਰੈਮੇਡੀ ਲਗਾ ਕੇ ਤੁਸੀਂ ਜਾਇਓ ਤੇ ਤੁਹਾਡਾ ਚਿਹਰਾ ਇੱਕਦਮ ਖਿਲਿਆ ਖਿਲਿਆ ਤੇ ਬਹੁਤ ਹੀ ਵਧੀਆ ਤੁਹਾਨੂੰ ਗਲੋ ਆਊਗਾ ਚਿਹਰੇ ਦੇ ਉੱਪਰ। ਤੇ ਚਲੋ ਜੀ ਆਪਾਂ ਦੱਸਦੇ ਹਾਂ, ਕੋਈ ਕੰਮ ਔਖਾ ਨਹੀਂਗਾ, ਬਿਲਕੁਲ ਹੀ ਸੌਖਾ ਜਿਹਾ ਕੰਮ ਆ ਤੇ ਗਲੋ ਤੁਹਾਨੂੰ ਪਹਿਲੀ ਵਾਰ ਵਿੱਚ ਹੀ ਬਹੁਤ ਜ਼ਿਆਦਾ ਮਿਲ ਜੂਗਾ। ਜਦੋਂ ਤੁਸੀਂ ਪਹਿਲੀ ਵਾਰੀ ਤੁਸੀਂ ਰੈਮੇਡੀ ਯੂਜ਼ ਕਰੋਗੇ ਤੁਹਾਨੂੰ ਐਂ ਲੱਗੂਗਾ ਕਿ ਬਹੁਤ ਜ਼ਿਆਦਾ ਵਧੀਆ, ਤੁਹਾਨੂੰ ਆਪਣੇ ਆਪ ਤੁਸੀਂ ਲਗਾ ਕੇ ਇੱਕ ਵਾਰੀ ਦੇਖਿਓ ਜ਼ਰੂਰ, ਤੁਹਾਨੂੰ ਲੱਗੂਗਾ ਕਿ ਬਹੁਤ ਵਧੀਆ ਮਤਲਬ ਆਪਣੇ ਚਿਹਰੇ ਤੇ ਗਲੋ ਆ ਗਿਆ। ਤੇ ਆਪਾਂ ਦੱਸਦੇ ਹਾਂ ਤੁਹਾਨੂੰ, ਕੰਮ ਕੁਝ ਵੀ ਔਖਾ ਨਹੀਂਗਾ। ਇੱਕ ਆਲੂ ਆਪਾਂ ਲੈ ਕੇ ਇਹਨੂੰ ਆਲੂ ਨੂੰ ਤੇ ਇੰਨਾ ਕੁ ਆਪਾਂ ਮਤਲਬ ਅੱਧਾ ਆਲੂ ਪਾਉਣਾ ਇਹਦੇ ਵਿੱਚ ਤੇ ਇਹਨੂੰ ਆਪਾਂ ਗ੍ਰੇਟ ਕਰ ਲੈਣਾ। ਛਿਲਕੇ ਸਣੇ ਵੀ ਕਰ ਸਕਦੇ ਹੋ ਤੁਸੀਂ, ਛਿਲਕਾ ਉਤਾਰ ਕੇ ਵੀ, ਕਿਉਂਕਿ ਚਿੱਟੇ ਆਲੂ ਆ ਮੇਰੇ ਕੋਲੇ, ਇਹਦੇ ਵਿੱਚ ਛਿਲਕਾ ਲਾਹੁਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਜਿਹੜੇ ਜ਼ਿਆਦਾ ਹਾਰਡ ਜੇ ਆਲੂ ਉਹਦਾ ਤੁਸੀਂ ਲਾਹ ਸਕਦੇ ਹੋ, ਪਰ ਇਹਦਾ ਛਿਲਕਾ ਹੈ ਜਿਹੜਾ ਬਹੁਤ ਜ਼ਿਆਦਾ ਬਰੀਕ ਹੀ ਹੁੰਦਾ ਹੈ, ਆਪਾਂ ਨੂੰ ਪਤਾ ਹੀ ਆ। ਤੇ ਬਾਕੀ ਆਪਣੇ ਕੋਲੇ ਆ ਕੱਦੂਕਸ ਜਿਹੜਾ ਇਹ ਵੀ ਬਰੀਕ ਵਾਲਾ ਹੀ ਹੈ, ਤੁਸੀਂ ਬਰੀਕ ਵਾਲੇ ਦੇ ਵਿੱਚ ਹੀ ਕਰਿਓ। ਇਹਦੇ ਤੇ ਟਾਈਮ ਵੀ ਕੁਝ ਜ਼ਿਆਦਾ ਨਹੀਂ ਲੱਗਦਾ, ਬਿਲਕੁਲ ਹੀ ਪੰਜ ਸੱਤ ਮਿੰਟ ਲੱਗਣਗੇ ਤੇ ਤੁਹਾਡਾ ਚਿਹਰਾ ਇੱਕਦਮ ਵਧੀਆ ਐ ਲੱਗੂਗਾ ਕਿ ਤੁਸੀਂ ਫੇਸ਼ੀਅਲ ਕਰਵਾਇਆ ਕਿਤੋਂ, ਬਹੁਤ ਵਧੀਆ ਤੁਹਾਡਾ ਚਿਹਰਾ ਹੋ ਜਾਊਗਾ। ਤੇ ਦੇਖੋ ਜੀ ਫੇਸ਼ੀਅਲ ਤੇ ਬਹੁਤ ਬਹੁਤ ਪੈਸੇ ਲੱਗਦੇ ਆ ਹਨਾ, ਕਿਉਂਕਿ ਆਪਾਂ ਜੇ ਨਾਰਮਲ ਜਿਹਾ ਵੀ ਕਰਵਾਵਾਂਗੇ ਨਾ, ਜੇ ਆਪਾਂ ਪੁੱਛ ਲਈਏ ਕਿਸੇ ਪਾਰਲਰ ਵਾਲੀ ਕੋਲੋਂ ਜਾ ਕੇ ਵੀ ਆਪਾਂ ਨਾਰਮਲ ਜਿਹਾ ਫੇਸ਼ੀਅਲ ਕਰਵਾਉਣਾ ਤੇ ਉਹ ਸੱਤ ਅੱਠ ਸੌ ਤੋਂ ਘੱਟ ਨਾਰਮਲ ਫੇਸ਼ੀਅਲ ਕਹਿਣਗੇ ਕਿ ਸੱਤ ਅੱਠ ਸੌ ਦੀ ਰੇਂਜ ਵਿੱਚ ਸਾਡੇ ਕੋਲ ਹੈਗਾ ਏ। ਦੇਖੋ ਜੀ ਇੰਨੀ ਮਹਿੰਗਾਈ ਆਪਣੇ ਹੋਰ ਹੀ ਨਹੀਂ ਖਰਚੇ ਪੂਰੇ ਆਉਂਦੇ ਹਨਾ, ਬੱਚਿਆਂ ਦੀਆਂ ਪੜ੍ਹਾਈਆਂ ਲਿਖਾਈਆਂ, ਫਿਰ ਘਰ ਦੇ ਖਰਚੇ ਤੇ ਆਮਦਨੀ ਅੱਜ ਕੱਲ੍ਹ ਜਿਵੇਂ ਆਂਹਦੇ ਨੇ ਮਹਿੰਗਾਈ ਜ਼ਿਆਦਾ ਹੋ ਗਈ ਆ ਤੇ ਪੂਰਾ ਨਹੀਂ ਲਹਿੰਦਾ ਘਰੇ ਹਨਾ। ਤੇ ਇੱਕ ਆਪਾਂ ਟਮਾਟਰ, ਟਮਾਟਰ ਵੀ ਆਪਾਂ ਪੂਰਾ ਨਹੀਂ ਪਾਉਣਾ, ਥੋੜਾ ਜਿਹਾ ਟਮਾਟਰ ਚਾਹੀਦਾ ਆਪਾਂ ਨੂੰ, ਜੂਸ ਜਿਹਾ ਹੀ ਚਾਹੀਦਾ ਇਹਦਾ ਆਪਾਂ ਨੂੰ।
ਤੇ ਤੁਹਾਡੇ ਛਾਈਆਂ, ਕਾਲਾਪਨ, ਦਾਗ ਧੱਬੇ ਸਾਰਿਆਂ ਵਾਸਤੇ ਬਹੁਤ ਵਧੀਆ ਏ, ਬਹੁਤ ਹੀ ਵਧੀਆ ਇੱਕ ਨੈਚੁਰਲ ਰੈਮੇਡੀ ਹੈ, ਕੋਈ ਉਹ ਜ਼ਿਆਦਾ ਨਹੀਂ ਆਪਾਂ। ਤੇ ਆਹ ਦੇਖੋ ਜੀ, ਆਪਾਂ ਟਮਾਟਰ ਤੇ ਆਲੂ, ਅੱਧਾ ਕੁ ਟਮਾਟਰ ਤੇ ਅੱਧਾ ਕੁ ਆਪਾਂ ਆਲੂ ਗ੍ਰੇਟ ਕਰ ਲਿਆ ਤੇ ਇਹਨੂੰ ਆਪਾਂ ਨਾ ਇਹਦੇ ਵਿੱਚ ਛਾਣ ਲੈਣਾ ਹੈ। ਤੇ ਇਹਨੂੰ ਆਪਾਂ ਛਾਣ ਲਿਆ, ਇਹਦਾ ਆਪਾਂ ਨੂੰ ਇੰਨਾ ਜੂਸ ਬਣ ਗਿਆ, ਚਮਚਾ ਡੇਢ ਚਮਚਾ ਆਪਣੇ ਕੋਲੇ ਜੂਸ ਦਾ ਬਣ ਗਿਆ। ਤੇ ਜੇ ਮੈਂ ਤਾਂ ਵੈਸੇ ਕਲੀਨ ਕਰਕੇ ਆਈ ਆ ਫੇਸ ਆਪਣਾ, ਤੇ ਜੇ ਤੁਸੀਂ ਪਹਿਲਾਂ ਨਹੀਂ ਕੁਝ ਲਗਾਇਆ ਫੇਸ ਦੇ ਉੱਪਰ, ਫੇਸ ਨਹੀਂ ਕਲੀਨ, ਤੇ ਫਿਰ ਤੁਸੀਂ ਆਹ ਜਿਹੜਾ ਆਪਣੇ ਕੋਲੇ ਆਪਾਂ ਛਾਣਿਆ ਤੇ ਉਹਦਾ ਆਪਾਂ ਨੂੰ ਰਹਿ ਗਿਆ ਵਿੱਚ, ਉਹ ਤੁਸੀਂ ਫੇਸ ਦੇ ਉੱਪਰ ਸਾਰੇ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਮਸਾਜ ਕਰ ਸਕਦੇ ਹੋ ਤੇ ਫਿਰ ਇਹਨੂੰ ਸਿੱਟੇ ਹੋਏ ਵੇਸਟ ਨਾ ਕਰਿਓ ਐਵੇਂ। ਮੈਂ ਤਾਂ ਫੇਸ ਕਲੀਨ ਕਰ ਚੁੱਕੀ ਹਾਂ ਪਹਿਲਾਂ, ਤੇ ਇਹਦੇ ਨਾਲ ਤੁਸੀਂ ਫੇਸ ਚੰਗੀ ਤਰ੍ਹਾਂ ਕਲੀਨ ਕਰ ਲਿਓ, ਜਿਹੜੀ ਕੋਈ ਡਸਟ ਵਗੈਰਾ ਹੋਊਗੀ ਉਹ ਨਿਕਲ ਜੂਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਬੇਸਣ। ਬੇਸਣ ਪਾ ਕੇ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ ਤੇ ਫਿਰ ਆਪਾਂ ਪੈਕ ਦੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਗਾਉਣਾ ਹੈ ਤੇ ਹਲਕੀ ਹਲਕੀ ਮਸਾਜ ਕਰਨੀ ਹੈ। ਪਹਿਲਾਂ ਇਹਨੂੰ ਲਗਾ ਕੇ ਆਪਾਂ ਰੱਖ ਲੈਣਾ ਦੋ ਤਿੰਨ ਮਿੰਟ ਆਪਣੇ ਫੇਸ ਦੇ ਉੱਪਰ। ਆ ਦੇਖੋ ਜੀ, ਤੇ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਤੁਹਾਡੇ ਫੇਸ ਦੇ ਉੱਪਰ ਇੱਕਦਮ ਗਲੋ ਆ ਜਾਊਗਾ, ਜੋ ਵੀ ਮਤਲਬ ਡਸਟ ਵਗੈਰਾ, ਕਿਉਂਕਿ ਹੁਣ ਟਾਈਮ ਐਸਾ ਚੱਲ ਰਿਹਾ, ਆਪਾਂ ਨੂੰ ਪਤਾ ਹੀ ਹੈ ਮੌਸਮ ਦੇਖ ਲਓ, ਹਨੇਰੀ ਚੱਲੀ ਜਾਂਦੀ ਰਹਿੰਦੀ ਹਵਾ ਹਨਾ, ਉਹ ਸਾਰਾ ਦਿਨ ਡਸਟ ਆਪਣੇ ਫੇਸ ਦੇ ਉੱਪਰ ਜਮ੍ਹਾਂ ਹੋਈ ਜਾਂਦੀ ਹੈ। ਤੇ ਆਪਾਂ ਕਿੰਨਾ ਵੀ ਫੇਸ ਨੂੰ ਕਲੀਨ ਕਰ ਲਈਏ, ਧੋ ਲਈਏ, ਕਈ ਭੈਣਾਂ ਕਰਦੀਆਂ ਕਿ ਵੈਸੇ ਹੀ ਪਾਣੀ ਦੇ ਨਾਲ ਫੋਕੇ ਨਾਲ ਫੇਸ ਧੋ ਲੈਂਦੀਆਂ ਤੇ ਐ ਹੋ ਜਾਂਦਾ ਮਿੱਟੀ ਲਹਿ ਗਈ ਆ, ਉਹ ਨਹੀਂ ਲਹਿੰਦੀ, ਉੱਦਾਂ ਮਿੱਟੀ ਨਹੀਂ ਲਹਿੰਦੀ, ਉਹ ਆਪਣੇ ਅੰਦਰ ਨਾ ਜਮ੍ਹਾਂ ਹੋਈ ਜਾਂਦੀ ਆ। ਤੇ ਤੁਸੀਂ ਇਦਾਂ ਦਾ ਕੋਈ ਛੋਟੀ ਮੋਟੀ ਰੈਮੇਡੀ ਬਣਾ ਕੇ ਲਗਾ ਸਕਦੇ ਹੋ, ਤੁਹਾਡੀ ਸਕਿਨ ਇੱਕਦਮ ਕਲੀਨ ਹੋ ਜੂਗੀ, ਤੁਹਾਡੇ ਡਸਟ ਨਹੀਂ ਰਹੂਗੀ ਫੇਸ ਦੇ ਵਿੱਚ। ਤੇ ਜਿੰਨੇ ਹੀ ਆਪਣੇ ਡਸਟ ਜਦੋਂ ਆਪਣੇ ਜੰਮਣ ਲੱਗ ਜਾਂਦੀ, ਉਦੋਂ ਹੀ ਆਪਣਾ ਫੇਸ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਜੇ ਆਪਣੇ ਫੇਸ ਦੇ ਉੱਪਰ ਡਸਟ ਨਹੀਂ ਜੰਮੂਗੀ, ਆਪਾਂ ਡੇਲੀ ਕਲੀਨ ਕਰਾਂਗੇ ਤੇ ਆਪਣਾ ਚਿਹਰਾ, ਸਕਿਨ ਆਪਣੀ ਬਹੁਤ ਜ਼ਿਆਦਾ ਵਧੀਆ ਰਹੂਗੀ।
ਤੇ ਜਿਹੜੀਆਂ ਭੈਣਾਂ ਆਪਣੀ ਵੀਡੀਓ ਦੇਖਦੀਆਂ ਏ, ਉਹ ਆਪਣੀਆਂ ਰੈਮੇਡੀ ਯੂਜ਼ ਕਰਦੀਆਂ ਤੇ ਉਹ ਭੈਣਾਂ ਦੱਸਦੀਆਂ ਵੀ ਆ ਕਿ ਸਾਨੂੰ ਬਹੁਤ ਫਾਇਦਾ ਹੁੰਦਾ ਏ, ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਹੋ ਕਿ ਸਾਨੂੰ ਫਾਇਦਾ ਹੋ ਰਿਹਾ ਇਸ ਚੀਜ਼ ਦੇ ਨਾਲ। ਤੇ ਦੇਖੋ ਜੀ, ਇਹ ਨੈਚੁਰਲ ਚੀਜ਼ਾਂ, ਇਹਨਾਂ ਨਾਲ ਹੁੰਦਾ ਹੌਲੀ ਹੌਲੀ ਫਾਇਦਾ ਹੁੰਦਾ। ਇਹ ਨਹੀਂ ਕਿ ਆਪਾਂ ਅੱਜ ਲਗਾ ਲਿਆ ਤੇ ਕੱਲ ਆਪਾਂ ਕਵਾਂਗੇ ਕਿ ਮੇਰੀ ਸਾਰੀ ਪ੍ਰੋਬਲਮ ਦਾ ਹੱਲ ਹੋ ਜਾਵੇ। ਦੇਖੋ ਜੀ, ਉਹ ਇਦਾਂ ਨਹੀਂ ਹੋ ਸਕਦਾ। ਤੇ ਆਪਾਂ ਜੇ ਡੇਲੀ ਯੂਜ਼ ਕਰਾਂਗੇ ਤਾਂ ਜ਼ਰੂਰ ਸਾਰੀਆਂ ਪ੍ਰੋਬਲਮਾਂ ਦਾ ਹੱਲ ਹੋ ਜਾਊਗਾ ਤੇ ਇੱਕਦਮ ਫੇਸ ਤੁਹਾਡਾ ਖਿਲਿਆ ਖਿਲਿਆ ਰਹੂਗਾ। ਇਹਨੂੰ ਆਪਾਂ ਪੰਜ ਚਾਰ ਮਿੰਟ ਲਗਾ ਕੇ ਤੇ ਫਿਰ ਅੱਗੇ ਦੱਸਦੇ ਹਾਂ ਆਪਾਂ ਤੁਹਾਨੂੰ ਵੀ ਇਹਨੂੰ ਕਿਸ ਤਰੀਕੇ ਦੇ ਨਾਲ ਉਤਾਰਨਾ ਹੈ। ਤੇ ਹਾਂਜੀ, ਆਪਾਂ ਨੂੰ ਤਿੰਨ ਚਾਰ ਮਿੰਟ ਹੋ ਚੁੱਕੇ ਆ ਤੇ ਇਹਨੂੰ ਆਪਾਂ ਇਦਾਂ ਦਾ ਕਰਕੇ ਮਸਾਜ ਕਰ ਕਰਕੇ ਦੋ ਕੁ ਮਿੰਟ ਆਪਾਂ ਇਹਨੂੰ ਮਸਾਜ ਦੇਣੀ ਹੈ ਇਦਾਂ। ਤੇ ਫਿਰ ਤੁਸੀਂ ਇਹਨੂੰ ਠੰਡੇ ਪਾਣੀ ਦੇ ਨਾਲ ਵਾਸ਼ ਕਰ ਸਕਦੇ ਹੋ। ਬਸ ਇਦਾਂ ਹੀ ਤੁਸੀਂ ਆਪਣੀ ਗਰਦਨ ਤੇ, ਆਪਣੇ ਹੱਥਾਂ ਤੇ, ਪੈਰਾਂ ਤੇ ਲਗਾ ਸਕਦੇ ਹੋ। ਤੇ ਚਲੋ ਆਪਾਂ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਕਿ ਕਿੰਨਾ ਗਲੋ ਆ ਗਿਆ। ਤੇ ਹਾਂਜੀ, ਵਾਸ਼ ਕਰਿਆ ਦਾ ਆਪਾਂ ਤੇ ਬਹੁਤ ਵਧੀਆ ਗਲੋ ਆ ਗਿਆ। ਤੇ ਇੱਕ ਗੁੜੀਆ ਆਈ ਆਪਣੇ ਘਰੇ ਤੇ ਉਹ ਵੀ ਮੈਨੂੰ ਕਹਿੰਦੀ ਕਿ ਚਾਚੀ ਬਹੁਤ ਵਧੀਆ ਗਲੋ ਆਇਆ ਏ। ਤੇ ਦੱਸ ਸਾਮੂ, ਉਰੇ ਆ ਕੇ ਇੱਧਰ ਆ ਜਾ, ਦੱਸ ਸੀ ਕਿੰਨਾ ਕੁ ਗਲੋ ਆਇਆ। ਆ ਜਾ, ਆ ਜਾ, ਆ ਜਾ, ਆ ਜਾ, ਖੁਸ਼ ਵੀ ਆ ਜਾਂਦਾ ਨਾ। ਆ ਜਾ, ਆ ਜਾ, ਆ ਜਾ, ਸੰਗਦੀ ਆ। ਨਹੀਂ ਨਹੀਂ, ਦੱਸ ਦੱਸੀ। ਕਹਿੰਦੀ ਚਾਚੀ ਪਹਿਲਾਂ ਤਾਂ ਨਹੀਂ ਸੀ ਇੰਨਾ ਸੋਹਣਾ ਲੱਗਦਾ ਮੂੰਹ, ਹੁਣ ਸੋਹਣਾ ਹੋ ਗਿਆ। ਹੋ ਗਿਆ ਨਾ?
ਹਾਂ।
ਕਹਿੰਦੀ ਮੈਂ ਵੀ ਘਰੇ ਜਾ ਕੇ ਆਪਦੀ ਮੰਮੀ ਨੂੰ ਕਹੂੰਗੀ ਕਿ ਇਦਾਂ ਹੀ ਬਣਾ ਕੇ ਲਾ। ਤੇ ਆਹ ਗੁੜੀਆ, ਇਹਨੇ ਮੈਨੂੰ ਦੱਸਿਆ, ਬੱਚੇ ਤੁਹਾਨੂੰ ਪਤਾ ਹੀ ਹੈ ਵੀ ਕਦੇ ਝੂਠ ਨਹੀਂ ਬੋਲਦੇ। ਤੇ ਮੈਨੂੰ ਕਹਿੰਦੀ ਹਾਏ ਚਾਚੀ ਸੱਚੀ ਬਹੁਤ ਗਲੋ ਆ ਗਿਆ। ਤੇ ਕਹਿੰਦੀ ਮੈਂ ਤਾਂ ਆਪ ਘਰੇ ਜਾ ਕੇ ਆਪਦੀ ਮੰਮੀ ਨੂੰ ਕਹੂੰਗੀ ਕਿ ਇਦਾਂ ਹੀ ਬਣਾ ਕੇ ਲਾ। ਠੀਕ ਆ, ਆਪਦੀ ਮੰਮੀ ਨੂੰ ਵੀ ਕਹਿ ਦੀ। ਓਕੇ, ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਪ੍ਰੈਸ ਕਰਿਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।